ਇਹਨਾਂ ਨੂੰ ਮਜ਼ਾਕ ਕਰਦੀ ਹੁੰਦੀ ਹਾਂ, ਮੈਂ ਕਿਹਾ ਦੀਦੀ ਆਪਣਾ ਰਿਸ਼ਤਾ ਕਿਹੋ ਜਿਹਾ ਬਣਿਆ ਹੈ? ਲੋਕੀ ਮਤਲਬ ਅਹ, ਧਰਮ ਭੈਣ ਭਰਾ ਕਿਹਾ ਜਾਂਦਾ, ਧਰਮ ਭੈਣਾਂ ਭੈਣਾਂ, ਮੈਂ ਕਿਹਾ ਆਪਾਂ ਧਰਨਾ ਪੈਣਾ ਹੈ ਦੋਨੇ।
ਹਾਂਜੀ, ਮੈਂ ਇਹਨਾਂ ਨੂੰ ਦੀਦੀ ਬੋਲ ਰਹੀ ਹਾਂ, ਇਹ ਮੈਨੂੰ ਦੀਦੀ ਬੋਲਦੇ ਨੇ, ਪਰ ਅਸੀਂ ਸਿੰਘੂ ਬਾਰਡਰ ਤੇ ਹੀ ਮਿਲੇ ਸੀ ਛੱਬੀ ਜਨਵਰੀ ਨੂੰ, ਜਦ ਉੱਥੇ ਜੋ ਵੀ ਹੋਇਆ ਉਹ ਕਿ ਮੇਰੀ ਨੌਕਰੀ ਪਿਛਲੀ ਵਾਰ ਚੱਲ ਗਈ ਸੀਗੀ ਤੇ ਕੱਢ ਦਿੱਤਾ ਗਿਆ ਸੀ ਨੌਕਰੀ ਤੋਂ। ਲੇਕਿਨ ਸ਼ਾਇਦ ਅੱਜ ਪਿੱਛੇ ਮੁੜ ਕੇ ਦੇਖਦੀ ਹਾਂ ਤਾਂ ਸੋਚਦੀ ਹਾਂ ਕਿ ਚੰਗਾ ਹੀ ਹੋਇਆ। ਕਿਸਾਨਾਂ ਦੇ ਲਈ ਫਿਲਹਾਲ ਜਿਹੜੀ ਹੈ ਉਹ ਗੈਸ ਦੇ ਨਾਲ ਰਿਲੇਟਡ, ਐਸਿਡਿਟੀ ਦੇ ਨਾਲ ਰਿਲੇਟਡ ਦਵਾਈਆਂ ਲੈ ਕੇ ਆਈ ਹਾਂ। ਲੇਕਿਨ ਮੈਂ ਇੱਥੇ ਹੁਣ ਐਤਕੀ ਦੇਖਿਆ ਕਿ ਜਿਹੜੀ ਦਿੱਕਤ ਆ ਰਹੀ ਹੈ ਉਹ ਆ ਰਹੀ ਹੈ ਚਮੜੀ ਦੇ ਰੋਗਾਂ ਦੀ, ਕਿਉਂਕਿ ਗਰਮੀ ਵੱਧ ਰਹੀ ਹੈ ਤੇ ਉਹਦੇ ਕਰਕੇ ਚਮੜੀ ਦਾ ਰੋਗ ਜਿਹੜਾ ਉਹ ਹੋ ਰਿਹਾ। ਉਹਦੇ ਕਰਕੇ ਮੈਂ ਹੁਣ ਜਿਹੜਾ ਮੇਰਾ ਨੈਕਸਟ ਗੇੜਾ ਹੋਊਗਾ ਉਹਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਐਂਟੀ ਫੰਗਲ ਕਰੀਮਸ ਜਿਹੜੀਆਂ ਉਹ ਲੈ ਕੇ ਆਵਾਂਗੇ ਤੇ ਜਿਹੜੇ ਮੈਡੀਕੇਟਿਡ ਸੋਪਸ ਹੈ ਉਹ ਲੈ ਕੇ ਆਵਾਂਗੇ। ਤੇ ਦੂਜੀ ਮੇਰੀ ਰਿਕੁਐਸਟ ਇਹ ਹੈ, ਸਾਰੇ ਇੱਥੇ ਜਿੰਨੇ ਵੀ ਧਰਨੇ ਤੇ ਲੋਕ ਨੇ, ਜਵਾਨ ਹੈ, ਬਜ਼ੁਰਗ ਹੈ, ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ, ਫਤਿਹ ਕਰਕੇ ਜਾਓਗੇ, ਨਹੀਂ ਤਾਂ ਮੈਂ ਨਹੀਂ ਚਾਹੁੰਦੀ ਕਿ ਕੋਈ ਬੁਰੀ ਖਬਰ ਘਰਦਿਆਂ ਨੂੰ ਪਹੁੰਚੇ ਕਿ ਇੱਥੇ ਆਹ ਦਿੱਕਤ ਆ ਗਈ, ਜੋ ਮੈਂ ਆਪਣੇ ਮੂੰਹ ਤੋਂ ਵੀ ਨਹੀਂ ਕੱਢਣਾ ਚਾਹੁੰਦੀ। ਜਲੇਬੀਆਂ, ਸਮੋਸੇ, ਪਕੌੜੇ, ਮੈਂ ਸਾਰਿਆਂ ਨੂੰ ਖੀਰ, ਮਿੱਠੀਆਂ ਚੀਜ਼ਾਂ, ਜ਼ਿਆਦਾ ਘਿਓ ਵਾਲੀਆਂ ਚੀਜ਼ਾਂ, ਮੈਂ ਸਭ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਜਿਹੜਾ ਲੰਗਰ ਪਾਣੀ ਆ ਰਿਹਾ, ਪਲੀਜ਼ ਸਾਦਾ ਲੂਣ ਪਾਣੀ, ਸਾਦਾ ਤੇਲ ਜਿਹੜਾ ਹੈ ਉਹ ਰੱਖਿਆ ਜਾਵੇ। ਕਿ ਦੇਖੋ ਬਜ਼ੁਰਗ ਬਜ਼ੁਰਗ ਪੀੜ੍ਹੀ ਜਿਹੜੀ ਇੱਥੇ ਆਈ ਹੈ, ਅੱਜ ਕੱਲ੍ਹ ਜਿਹੜਾ ਹੈ ਉਹ ਬੀਪੀ ਸ਼ੂਗਰ ਦੀ ਦਿੱਕਤ ਆਮ ਜਿਹੜੀ ਹੈ ਉਹ ਲੋਕਾਂ ਦੇ ਵਿੱਚ ਪਾਈ ਜਾਂਦੀ ਹੈ ਤੇ ਪੰਜਾਬ ਦੇ ਵਿੱਚ, ਨਾਰਥ ਇੰਡੀਆ ਵਿੱਚ ਇਹ ਜ਼ਿਆਦਾ ਹੈਗੀ ਕਿਉਂਕਿ ਖਾਣ ਪੀਣ ਇਹੋ ਜਿਹਾ। ਹੁਣ ਨਹੀਂ ਸਮਝ ਆਉਂਦੀ ਕਿ ਉਹ ਦਵਾਈਆਂ ਲੈ ਕੇ ਆਏ ਨੇ, ਨਹੀਂ ਲੈ ਕੇ ਆਏ, ਕੁਝ ਸਮਝ ਨਹੀਂ ਆਉਂਦਾ। ਤਾਂ ਉਹ ਦਵਾਈਆਂ ਵੀ ਨਹੀਂ ਚੱਲ ਰਹੀਆਂ ਤੇ ਆਪਣਾ ਪਰਹੇਜ਼ ਵੀ ਨਹੀਂ ਚੱਲ ਰਿਹਾ, ਉਹਦੇ ਕਰਕੇ ਬੀਪੀ ਵੱਧ ਰਹੇ ਨੇ, ਖੂਨ ਦਾ ਥੱਕਾ ਜੰਮਣ ਦੇ ਚਾਂਸਸ ਬਣਦੇ ਆ ਤੇ ਉਹਦੇ ਕਰਕੇ ਦਿਲ ਦਾ ਦੌਰਾ ਪੈਣ ਦੇ ਚਾਂਸਸ ਵੱਧ ਜਾਂਦੇ ਆ। ਸੋ ਮੇਰੀ ਇਹੀ ਰਿਕੁਐਸਟ ਹੈ, ਮਿੱਠਾ, ਮਿੱਠੇ ਦੇ ਨਾਲ ਜਿਹੜੀ ਹੈ ਉਹ ਤਕਲੀਫ ਵੱਧ ਜਾਂਦੀ ਹੈ, ਸ਼ੂਗਰ ਵੱਧ ਸਕਦੀ ਹੈ, ਉਹਦਾ ਅਟੈਕ ਹੋ ਸਕਦਾ। ਸੋ ਖਾਣ ਪੀਣ ਦਾ ਪਰਹੇਜ਼, ਟਾਈਮ ਤੇ ਟਾਈਮ ਦਵਾਈਆਂ ਤੇ ਰੱਜਵਾਂ ਪਾਣੀ, ਇਹੀ ਹੈ ਜਿਹੜੀ ਜ਼ਿੰਦਗੀਆਂ ਬਚਾਊਗਾ।
ਸੀਗੀਆਂ ਆਪਾਂ ਕੁਛ ਇਹਨਾਂ ਤੋਂ ਵੰਡ ਵੀ ਆਏ ਆ ਪਹਿਲਾਂ। ਇਹ ਸਾਰੀਆਂ ਗੈਸ ਨਾਲ ਰਿਲੇਟਡ ਹੀ ਹੈਗੀਆਂ, ਜਿੱਦਾਂ ਕਿ ਬਾਬੇ ਕਹਿੰਦੇ ਆ ਕਿ ਸਾਨੂੰ ਖਣਕਣ ਵਾਲੀ ਗੋਲੀ ਚਾਹੀਦੀ ਹੈ, ਉਹ ਹੈ ਇਨੋ ਹੈ ਤੇ ਇੱਕ ਚੂਰਨ ਹੈ ਆਯੁਰਵੈਦਿਕ।
ਜੀ, ਇਹ ਸੱਚ ਹੈ ਕਿ ਮੇਰੀ ਨੌਕਰੀ ਪਿਛਲੀ ਵਾਰ ਚੱਲ ਗਈ ਸੀਗੀ ਤੇ ਕੱਢ ਦਿੱਤਾ ਗਿਆ ਸੀ ਨੌਕਰੀ ਤੋਂ, ਲੇਕਿਨ ਸ਼ਾਇਦ ਅੱਜ ਪਿੱਛੇ ਮੁੜ ਕੇ ਦੇਖਦੀ ਹਾਂ ਤਾਂ ਸੋਚਦੀ ਹਾਂ ਕਿ ਚੰਗਾ ਹੀ ਹੋਇਆ। ਉਦੋਂ ਕਿਸੇ ਦੇ ਬੰਧਨ 'ਚ ਸੀਗੀ, ਲੋਕਾਂ ਦੇ ਅੰਡਰ ਸੀਗੀ, ਹੁਣ ਮੈਂ ਆਜ਼ਾਦ ਹਾਂ, ਮੇਰਾ ਜੋ ਦਿਲ ਕਰਦਾ ਮੈਂ ਕਰਦੀ ਹਾਂ ਔਰ ਮੇਰਾ ਜ਼ਮੀਰ ਇਹੀ ਕਹਿੰਦਾ ਕਿ ਮੈਂ ਇੱਥੇ ਆਉਣਾ, ਇੱਥੇ ਸੇਵਾ ਕਰਨੀ ਹੈ, ਇੱਥੇ ਦੇ ਲੋਕਾਂ ਨੂੰ ਸਰਵ ਕਰਨਾ। ਹਾਂਜੀ, ਮੈਂ ਇਹਨਾਂ ਨੂੰ ਦੀਦੀ ਬੋਲ ਰਹੀ ਹਾਂ, ਇਹ ਮੈਨੂੰ ਦੀਦੀ ਬੋਲਦੇ ਨੇ, ਪਰ ਅਸੀਂ ਸਿੰਘੂ ਬਾਰਡਰ ਤੇ ਹੀ ਮਿਲੇ ਸੀ ਛੱਬੀ ਜਨਵਰੀ ਨੂੰ, ਜਦ ਉੱਥੇ ਜੋ ਵੀ ਹੋਇਆ ਉਸ ਤੋਂ ਬਾਅਦ ਅਸੀਂ, ਮੈਂ ਪਹਿਲਾਂ ਤੋਂ ਹੀ ਉੱਥੇ ਹੁੰਦੀ ਸੀਗੀ, ਉਦੋਂ ਮੈਂ ਕਿਸੇ ਐਨਜੀਓ ਦੇ ਨਾਲ ਸੀਗੀ, ਨਾਮ ਨਹੀਂ ਲੈਣਾ ਚਾਹੂੰਗੀ, ਤੇ ਆਪਾਂ ਉੱਥੇ ਮਿਲੇ ਸੀਗੇ ਦੋਨੋਂ ਜਾਣੇ। ਉਦੋਂ ਤੋਂ ਲੈ ਕੇ ਅੱਜ ਤੱਕ ਅਸੀਂ ਇਕੱਠੇ ਹੀ ਹਾਂ ਔਰ ਰੱਬ ਕਰੇ ਇਕੱਠੇ ਹੀ ਰਵਾਂਗੇ ਅਖੀਰਲੇ ਸਾਹ ਤੱਕ ਔਰ ਇਦਾਂ ਹੀ ਇਦਾਂ।
ਇਹਨਾਂ ਨੂੰ ਮਜ਼ਾਕ ਕਰਦੀ ਹੁੰਦੀ ਹਾਂ, ਮੈਂ ਕਿਹਾ ਦੀਦੀ ਆਪਣਾ ਰਿਸ਼ਤਾ ਕਿਹੋ ਜਿਹਾ ਬਣਿਆ ਹੈ? ਲੋਕੀ ਮਤਲਬ ਅਹ, ਧਰਮ ਭੈਣ ਭਰਾ ਕਿਹਾ ਜਾਂਦਾ, ਧਰਮ ਭੈਣਾਂ ਭੈਣਾਂ, ਮੈਂ ਕਿਹਾ ਆਪਾਂ ਧਰਨਾ ਪੈਣਾ ਹੈ ਦੋਨੇ, ਪਹਿਲੇ ਧਰਨੇ ਤੇ ਦੂਜੇ ਧਰਨੇ ਦੇ ਨਾਲ।